ਸਾਰੇ ਹੀ ਸਮਾਜ ਨੂੰ ਜੈ ਵਾਲਮੀਕੀ। ਭਗਵਾਨ ਵਾਲਮੀਕਿ ਜੀ ਦੇ ਪ੍ਰਗਟ ਦਿਵਸ ਤੇ ਮੈਂ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈਆਂ ਦਿੰਦਾ ਹਾਂ ਤੇ ਇਸ ਸ਼ੁਭ ਅਵਸਰ ਦੇ ਉੱਪਰ ਪਟਿਆਲਾ ਪੰਜਾਬ ਵਿੱਚੋਂ ਇੱਕ ਬਹੁਤ ਹੀ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਜੋ ਕਿ ਬਾਬਾ ਜੀਵਨ ਸਿੰਘ ਨਗਰ ਪਾਸੀ ਰੋਡ ਤੋਂ ਸ਼ੁਰੂ ਹੋਏਗੀ ਤੇ ਪੂਰਾ ਸ਼ਹਿਰ ਕਵਰ ਕਰਦੇ ਹੋਏ ਤ੍ਰਿਪੜੀ ਜੰਮੂ ਮਾਰਕੀਟ ਸਮਾਪਤੀ ਹੋਏਗੀ। ਮੈਂ ਆਪਣੇ ਸਾਰੇ ਇਲਾਕਾ ਨਿਵਾਸੀਆਂ ਨੂੰ, ਸਾਰੇ ਭੈਣ ਭਰਾਵਾਂ ਨੂੰ, ਸਾਰੇ ਹੀ ਸਮਾਜਿਕ ਸੰਸਥਾਵਾਂ ਨੂੰ ਤੇ ਧਾਰਮਿਕ ਸੰਸਥਾਵਾਂ ਨੂੰ ਬੇਨਤੀ ਕਰਦਾ ਹਾਂ ਕਿ ਇਸ ਸ਼ੁਭ ਮੌਕੇ ਉੱਪਰ ਕੱਲ੍ਹ ਮਿਤੀ 6 ਅਕਤੂਬਰ 2025 ਦੁਪਹਿਰੇ 2:04 ਮਿੰਟ ਤੋਂ ਵਿੱਚ 2:04 ਮਿੰਟ ਤੇ ਬਾਬਾ ਜੀਵਨ ਸਿੰਘ ਨਗਰ ਪਹੁੰਚਣ ਤੇ ਭਗਵਾਨ ਵਾਲਮੀਕਿ ਜੀ ਦਾ ਆਸ਼ੀਰਵਾਦ ਲੈਣ।
ਅੱਜ ਸ਼ੋਭ ਯਾਤਰਾ, ਜੋ ਸ਼ੋਭ ਯਾਤਰਾ ਕੱਢੀ ਜਾ ਰਹੀ ਹੈ, ਉੱਤੇ ਜਿਹੜੇ ਇਲਾਕਾ ਦੇ ਨਿਵਾਸੀਆਂ ਨੂੰ, ਜਿਹੜੇ ਸੰਗਤ ਨੂੰ, ਵਾਲਮੀਕ ਸਮਾਜ ਨੂੰ ਕੀ ਪ੍ਰੇਰਨਾ ਦੇਣਾ ਚਾਹੁੰਦੇ ਹੋ ਇਸ ਸ਼ੋਭ ਯਾਤਰਾ ਦੇ ਜ਼ਰੀਏ?
ਮੈਂ ਸਾਰੇ ਸਮਾਜ ਨੂੰ ਪ੍ਰੇਰਨਾ ਦੇਣਾ ਚਾਹੁੰਦਾ ਵੀ ਜੋ ਭਗਵਾਨ ਵਾਲਮੀਕਿ ਜੀ ਨੇ ਆਪਣੇ ਸਾਰੇ ਸਮਾਜ ਵਾਸਤੇ ਇੱਕ ਸ਼ਾਂਤੀ, ਸਮਾਨਤਾ ਤੇ ਮਾਨਵਤਾ ਦੇ ਪ੍ਰਤੀਕ ਰਮਾਇਣ ਨੂੰ ਲਿਖ ਕੇ ਜੋ ਪੂਰੇ ਸੰਸਾਰ ਨੂੰ ਇੱਕ ਉਪਦੇਸ਼ ਦਿੱਤਾ ਹੈ, ਵੀ ਉਹਨਾਂ ਉਪਦੇਸ਼ਾਂ ਦੇ ਉੱਪਰ ਆਪਾਂ ਨੂੰ ਚੱਲਣ ਦੀ ਲੋੜ ਹੈ, ਤਾਂ ਕਿ ਹਰ ਇੱਕ ਕਮਿਊਨਿਟੀ ਦੇ ਨਾਲ, ਹਰ ਇੱਕ ਦੇ ਨਾਲ ਆਪਾਂ ਮਿਲ ਜੁਲ ਕੇ ਇਕੁਐਲਿਟੀ ਦੇ ਵਿੱਚ ਰਹੀਏ।
ਜੇ ਆਪਾਂ ਗੱਲ ਕਰੀਏ ਜਿਹੜੀ ਯਾਤਰਾ ਹੈ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਨਿਕਲਦੀ ਹੈ, ਕੀ ਸਾਲ ਕੋਈ ਹਟ ਕੇ ਵੀ ਹੋਏਗਾ ਕਿ ਇਸ ਯਾਤਰਾ ਦੇ ਵਿੱਚ?
ਇਸ ਸਾਲ ਦੇ ਵਿੱਚ ਹਟ ਕੇ ਅਸੀਂ ਇਸ ਨੂੰ ਹੋਰ ਉੱਚੇ ਪੱਧਰ ਤੇ ਲੈ ਕੇ ਜਾਵਾਂਗੇ। ਪਹਿਲਾਂ ਬਹੁਤ ਅੱਛੀ ਅਸੀਂ ਸ਼ੋਭਾ ਯਾਤਰਾ ਕੱਢਦੇ ਹਾਂ, ਤਕਰੀਬਨ 6-7 ਘੰਟਿਆਂ ਦੀ ਹੁੰਦੀ ਹੈ ਇਹ। ਹੁਣ ਇਸ ਨੂੰ ਹੋਰ ਵਾਧਾ ਕੀਤਾ ਜਾ ਰਿਹਾ ਹੈ ਕਿਉਂਕਿ ਲੋਕ ਸਾਡੇ ਨਾਲ ਬਹੁਤ ਹੋਰ ਨਾਲ ਜੁੜ ਰਹੇ ਹੈ। ਸਾਰੇ ਮੁਹੱਲਾ ਨਿਵਾਸੀ, ਪੂਰਾ ਪਟਿਆਲਾ ਸਾਡੇ ਨਾਲ ਹੋਰ ਜੁੜਿਆ ਹੈ। ਇਹ ਘੱਟੋ ਘੱਟ 8 ਤੋਂ 10 ਘੰਟੇ ਦੀ ਇਸ ਵਾਰ ਹੋਰ ਵਧਵੀਂ ਹੋਏਗੀ।